ਵਾਹਿਗੁਰੂ ਜੀ, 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 ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਨੂੰ ਉਮੀਦ ਹੈ ਕਿ ਤੁਸੀਂ ਐਨ ਵਧੀਆ ਤੰਦਰੁਸਤ ਹੋਵੋਗੇ ਤੇ ਤੁਹਾਡਾ ਪਰਿਵਾਰ ਵੀ ਜਿਹੜਾ ਚੜ੍ਹਦੀ ਕਲਾ 'ਚ ਹੋਊਗਾ, ਤੰਦਰੁਸਤ ਹੋਊਗਾ, ਤੇ ਮੇਰਾ ਪਰਿ- ਪਰਿਵਾਰ ਵੀ ਪਰਮੇਸ਼ਰ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਤੰਦਰੁਸਤ ਹੈ। ਤੇ ਦੋਸਤੋ, ਇਹ ਮੈਂ ਜਿਹੜਾ ਪੰਜ ਸੱਤ ਵਾਰੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਜਾਪ ਕੀਤਾ ਨਾ, ਇਹ ਮੈਂ ਤੁਹਾਨੂੰ ਦੱਸਣ ਵਾਸਤੇ ਕੀਤਾ ਕਿ ਬਹੁਤੀਆਂ ਸੰਗਤਾਂ ਜਿਹੜੀਆਂ ਨਾ, ਉਹ ਜਦੋਂ ਵਾਹਿਗੁਰੂ ਜੀ ਦਾ ਜਾਪ ਕਰਦੀਆਂ ਤੇ ਵਾਹਿਗੁਰੂ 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 ਕਰਦੀਆਂ ਨਾ, ਤੇ ਵਾਹਿਗੁਰੂ ਦੇ ਪਿੱਛੇ ਜੀ ਨਹੀਂ ਲਾਉਂਦੀਆਂ। ਵਾਹਿਗੁਰੂ ਦਾ ਜਾਪ ਕਰਦੀਆਂ ਪਰ ਪਿੱਛੇ ਜੀ ਨਹੀਂ ਲਾਉਂਦੀਆਂ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉੱਥੇ ਦੱਸਿਆ ਸੀ ਕਿ ਜਦੋਂ ਆਪਾਂ ਕਿਸੇ ਆਪਣੇ ਵੱਡੇ ਭੈਣ ਭਰਾ, ਮਾਂ ਪਿਓ ਨੂੰ ਜੀ ਕਹਿ ਕੇ ਬੁਲਾਉਂਦੇ ਆ, ਤੇ ਜਿਹਨੇ ਪੂਰਾ ਜਗਤ ਰਚਿਆ, ਪੂਰੀ ਦੁਨੀਆ ਜਿਹਨੇ ਰਚੀ ਆ, ਤੇ ਉਹਨੂੰ ਆਪਾਂ ਨੂੰ ਜੀ ਕਹਿ ਕੇ ਬੁਲਾਉਣਾ ਚਾਹੀਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਹਿ ਕੇ ਪਰਮੇਸ਼ਰ ਨੂੰ ਤੁਸੀਂ ਯਾਦ ਕਰੋ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਕਿ ਬਹੁਤੇ ਮੇਰੇ ਸੱਜਣ ਜਿਹੜੇ ਵੀਰ ਆ, ਮੈਂ ਹੁਣ ਵੇਖਣਾ ਫੇਸਬੁੱਕ 'ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ ਉਹਨਾਂ ਨੇ ਪਾਏ ਹੁੰਦੇ ਆ, ਗੁਰੂ ਨਾਨਕ ਦੇਵ ਜੀ ਦੇ, ਹਰਗੋਬਿੰਦ ਸਾਹਿਬ ਜੀ ਦੇ, ਹਰਕ੍ਰਿਸ਼ਨ ਜੀ ਦੇ, ਮਤਲਬ ਦਸਾਂ ਗੁਰੂਆਂ ਦੇ ਸਰੂਪ ਉਹਨਾਂ ਨੇ ਫੇਸਬੁੱਕ 'ਤੇ ਪਾਏ ਹੁੰਦੇ ਆ ਤੇ ਉਹਨਾਂ ਨੇ ਫੋਟੋ ਲਿਖਿਆ ਹੁੰਦਾ ਨਾਲ ਉਹਨਾਂ ਦੇ, ਸਰੂਪਾਂ ਦੇ ਨਾਲ ਫੋਟੋ ਲਿਖਿਆ ਹੁੰਦਾ। ਪਿਆਰੀ ਸਾਧ ਸੰਗਤ ਜੀ, ਮੈਂ ਬੇਨਤੀ ਪਹਿਲਾਂ ਵੀ ਕੀਤੀ ਸੀ ਤੇ ਅੱਜ ਫੇਰ ਕਰਨੀ ਚਾਹੁੰਦਾ। ਜਿਹੜੇ ਗੁਰੂ ਹੁੰਦੇ ਆ, ਗੁਰੂਆਂ ਦੇ ਸਰੂਪ ਜਿਹੜੇ ਹੁੰਦੇ ਉਹ ਫੋਟੋ ਨਹੀਂ ਹੁੰਦੇ। ਫੋਟੋ ਆਮ ਇਨਸਾਨ ਦੇ ਬੰਦਿਆਂ ਦੇ ਹੁੰਦੇ ਆ। ਗੁਰੂ ਜਿਹੜੇ ਹੁੰਦੇ ਉਹਨਾਂ ਦੇ ਫੋਟੋ ਨਹੀਂ ਹੁੰਦੇ, ਉਹਨਾਂ ਦੇ ਸਰੂਪ ਹੁੰਦੇ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ, ਦਸਵਾਂ ਗੁਰੂਆਂ ਦਾ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਸੇ ਤਰ੍ਹਾਂ ਸਾਡੇ ਜਿਹੜੇ ਗੁਰੂਆਂ ਦੇ ਵੀ ਸਰੂਪ ਆ, ਫੋਟੋ ਨਹੀਂ। ਤੇ ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਵੀ ਤੁਸੀਂ ਤੁਹਾਨੂੰ ਮੌਕਾ ਮਿਲੇ ਗੁਰੂਆਂ ਦੇ ਬਾਰੇ ਲਿਖਣ ਦਾ, ਤੇ ਜ ਉੱਥੇ ਸਰੂਪ ਨਾ ਆਪਣਾ ਫੋਟੋ ਨਾ ਲਿਖੋ, ਉਹਦੇ ਨਾਲ ਸਰੂਪ ਦੇ ਸਰੂਪ ਜ਼ਰੂਰ ਲਿਖੋ। ਤੇ ਜਦੋਂ ਤੁਸੀਂ ਵਾਹਿਗੁਰੂ ਦੇ ਜਾਪ ਕਰਦੇ ਜੇ ਤੇ ਵਾਹਿਗੁਰੂ ਜੀ ਜ਼ਰੂਰ ਕਹੋ, ਕਿਉਂਕਿ ਮੈਂ ਅੱਗੇ ਵੀਡੀਓ ਇੱਕ ਪਾਈ ਸੀ, ਸ਼ਾਇਦ ਤੁਸੀਂ ਉਹ ਵੇਖ ਸਕਦੇ ਜੇ।
ਉਹਦੇ ਵਿੱਚ ਮੈਂ ਛੋਟੀ ਜਿਹੀ ਇੱਕ ਸਟੋਰੀ ਵੀ ਸੁਣਾਈ ਵੀ ਜੀ ਕਹਿਣ ਦੇ ਨਾਲ ਕਿਸੇ ਸੰਗਤ ਦੇ ਜੀ ਨੂੰ, ਸੰਤਾਂ ਨੂੰ ਜੀ ਕਹਿੰਦਾ ਸੀ, ਤੇ ਉਹ ਜੀ ਕਹਿਣ ਨਾਲ ਉਹਨਾਂ ਨੂੰ ਸਵਰਗ ਮਿਲ ਗਿਆ ਸੀ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੀ ਬੇਨਤੀ ਆ ਪ੍ਰਵਾਨ ਕਰਿਓ ਕਿ ਵਾਹਿਗੁਰੂ ਤੋਂ ਬਾਅਦ ਜੀ ਜ਼ਰੂਰ ਲਾਓ ਤੇ ਗੁਰੂਆਂ ਦੀਆਂ ਫੋਟੋਆਂ ਨੂੰ ਫੋਟੋ ਨਾ ਕਹੋ, ਸਰੂਪ ਕਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।